ਮੈਂ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ, ਨੈਸ਼ਨਲ ਪ੍ਰੈਜ਼ੀਡੈਂਟ, ਅਧਿਕਾਰ ਸੰਘਰਸ਼ ਪਾਰਟੀ। ਅੱਜ ਅਸੀਂ ਅਮਰ ਅ, ਚੰਡੀਗੜ੍ਹ ਵਿੱਚ ਅ, ਪ੍ਰਵੀਨ ਟਾਂਕ ਜੀ ਦੀ ਰਿਹਾਇਸ਼ ਤੇ ਅ, ਸਾਰੀਆਂ ਸੋਸ਼ਲ ਜਥੇਬੰਦੀਆਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਪ੍ਰੈਸ ਨੋਟ ਜਾਰੀ ਕਰ ਰਹੇ ਹਾਂ ਕਿ ਪ- ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਅ, ਚੀਫ ਜਸਟਿਸ ਬੀ ਆਰ ਗਵਈ ਜੀ, ਜਿਹੜੇ ਮਹਾਰਾਸ਼ਟਰ ਤੇ ਦੌਰੇ ਤੇ ਗਏ ਸੀ, ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਪ੍ਰਸ਼ਾਸਨ ਨੇ ਜਸਟਿਸ ਗਵਈ ਜੀ ਦਾ ਜੋ ਮਾਣ ਸਤਿਕਾਰ ਬਣਦਾ ਸੀ ਅ, ਸਰਕਾਰ ਦੇ ਪ੍ਰੋਟੋਕੋਲ ਮੁਤਾਬਕ, ਉਹ ਉਹਨੂੰ ਨਹੀਂ ਨਿਭਾਇਆ ਗਿਆ, ਕਿਉਂਕਿ ਇੱਕ ਸ਼ਡਿਊਲ ਕਾਸਟ ਚੀਫ ਜਸਟਿਸ ਹੋਣ ਦੇ ਨਾਤੇ ਉਹਨਾਂ ਨੂੰ ਜਿਹੜਾ ਆ ਉਹ ਬਣਦਾ ਮਾਣ ਸਤਿਕਾਰ ਜਿਹੜਾ ਆ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਗਿਆ, ਜਦੋਂ ਕਿ ਪ੍ਰੋਟੋਕੋਲ ਇਹ ਕਹਿੰਦਾ ਹੈ ਕਿ ਜਦੋਂ ਵੀ ਚੀਫ ਜਸਟਿਸ ਸੁਪਰੀਮ ਕੋਰਟ ਕਿਸੇ ਸਟੇਟ ਦੇ ਦੌਰੇ ਤੇ ਜਾਂਦੇ ਨੇ, ਉੱਥੋਂ ਦਾ ਚੀਫ ਸੈਕਟਰੀ ਔਰ ਉੱਥੋਂ ਦਾ ਡੀਜੀਪੀ ਜਿਹੜਾ ਆ ਉੱਥੇ ਹਾਜ਼ਰ ਹੁੰਦਾ ਹੈ। ਬਟ ਉੱਥੋਂ ਦੇ ਪ੍ਰਸ਼ਾਸਨ ਨੇ ਇਸ ਗੱਲ ਨੂੰ ਇਗਨੋਰ ਕਰਕੇ, ਅਸੀਂ ਮਹਿਸੂਸ ਕਰਦੇ ਹਾਂ ਕਿ ਜਸਟਿਸ ਗਵਈ ਜੀ ਦਾ ਅਪਮਾਨ ਕਰਨ ਦੇ ਨਾਲ ਨਾਲ ਉਹਨਾਂ ਨੇ ਦਲਿਤ ਸਮਾਜ ਦਾ ਜਿਹੜਾ ਅਪਮਾਨ ਕੀਤਾ ਆ। ਅਧਿਕਾਰ ਸੰਘਰਸ਼ ਪਾਰਟੀ ਇਸ ਦੀ ਘੋਰ ਨਿੰਦਿਆ ਕਰਦੀ ਆ ਔਰ ਅਸੀਂ ਅ, ਸਰਕਾਰ ਤੋਂ ਮੰਗ ਕਰਦੇ ਹਾਂ, ਮੌਜੂਦਾ ਸਰਕਾਰ ਕੋ, ਕਿ ਇਸ ਦੀ ਇਨਕੁਆਇਰੀ ਕਰਵਾਈ ਜਾਵੇ ਔਰ ਜਿਹੜੇ ਲੋਕ ਉਹਦੇ ਵਿੱਚ ਜ਼ਿੰਮੇਵਾਰ ਆ, ਉਹਨਾਂ ਨੂੰ ਚਾਰਜ ਸ਼ੀਟ ਕੀਤਾ ਜਾਵੇ। ਧੰਨਵਾਦ। ਜੈ ਭੀਮ, ਜੈ ਭਾਰਤ।